ਸਤਿ ਸ੍ਰੀ ਅਕਾਲ। ਮੋਗੇ ਮੰਡੀ ਦੇ ਵਿੱਚ ਖੜੇ ਸੀਗੇ ਜੀ, ਆਪਾਂ ਨੂੰ ਬਾਈ ਮਿਲਿਆ ਗੋਪੀ ਇੱਥੇ। ਕੀ ਹਾਲ ਆ ਬਾਈ ਗੋਪੀ?
ਵਧੀਆ ਜੀ, ਤੁਸੀਂ ਸੁਣਾਓ? ਠੀਕ ਠਾਕ ਆ?
ਤੇ ਪੁੱਛਦੇ ਆ। ਹਾਂ ਹਾਂ ਵਧੀਆ, ਤੁਸੀਂ ਦੱਸੋ ਠੀਕ ਠਾਕ? ਕੀ ਹਾਲ ਆ ਬਾਈ?
ਹਾਂਜੀ ਵਧੀਆ ਜੀ।
ਆ ਆਊਗਾ ਜੀ ਉਹ। ਤੇ ਬਾਈ ਗੋਪੀ, ਕਿਹੜੇ ਕਿਹੜੇ ਟਰੈਕਟਰ ਅੱਜ, ਕਿੰਨੇ ਨਾਗ ਆ?
ਆਪਣੇ ਕੋਲੇ ਵੀਰੇ ਪੰਜ ਟਰੈਕਟਰ ਲਿਆਏ ਆ, ਬਾਕੀ ਘਰੇ ਖੜੇ ਆ।
ਪੰਜ ਨਾਗ ਆ ਨਾ?
ਹਾਂਜੀ ਵੀਰੇ।
ਤੇ ਦੇਵੋਗੇ ਜਾਣਕਾਰੀ ਇਹਨਾਂ ਬਾਰੇ ਕਿਹੜੇ ਕਿਹੜੇ?
ਹਾਂਜੀ ਹਾਂਜੀ, ਆ ਪੰਜ ਸੌ ਪਝੱਤਰ ਆ ਵੀਰੇ, ਬਾਨਵੇਂ ਮਾਡਲ ਆ, ਨਵੇਂ ਟਾਇਰ ਆ ਚਾਰੇ।
ਚਲੋ ਲਓ ਜੀ, ਆ ਖੜਾ ਮਹਿੰਦਰਾ ਪੰਜ ਸੌ ਪਝੱਤਰ ਡੀ ਆਈ। ਹਾਂ,
ਸਾਰਾ ਰੀਨਲ ਟਰੈਕਟਰ ਆ ਬਈ, ਆ ਦਿਖਾ ਦੇ ਚੋ ਤੋਂ।
ਟਰੈਕਟਰ ਓਰੀਜਨਲ ਆ, ਮਾਰ
ਸਾਂਭਿਆ ਬਹੁਤ ਆ ਟਰੈਕਟਰ, ਪਹਿਲੇ ਮਾਲਕਾਂ ਦਾ। ਮੂਹਰੇ ਵੇ ਇੰਜਨ ਦੇ ਮੂਹਰੇ ਵੇਟ ਵੀ ਰੀਨਲ ਪਏ ਆ ਵਿੱਚ।
ਰੰਗ ਪੇਂਟ ਦਾ ਓਰੀਜਨਲ ਆ, ਬਾਡੀ। ਲਓ ਜੀ, ਵੇਟ ਵੀ ਪਿਆ ਹੋਇਆ, ਉਹ ਵੀ ਓਰੀਜਨਲ ਆ ਨਾਲ ਦਾ ਹਨਾ। ਰੰਗ ਪੇਂਟ ਦਾ ਓਰੀਜਨਲ।
ਹਾਂ, ਟਰੈਕਟਰ ਗਿਆਰਾਂ ਹਲ ਪਾ ਕੇ ਭਾਵੇਂ ਵਾਹ ਕੇ ਤਸੱਲੀ ਕਰਕੇ ਲੈ ਜਾਵੇ ਯਾਰ, ਇੰਜਨ ਗੇਅਰ ਦੀ ਗਰੰਟੀ।
ਠੀਕ ਹੈ, ਠੀਕ ਆ। ਬਾਡੀ ਲਾਈਨ ਦਾ ਟਰੈਕਟਰ ਸਾਫ ਪਿਆ। ਟਾਇਰਾਂ ਦੀ ਕੰਡੀਸ਼ਨ ਕੀ ਆ ਗੋਪੀ ਬਾਈ ਇਹਦੀ?
ਜਮਾਂ ਨਵੇਂ ਆ ਵੀਰੇ ਟਾਇਰ, ਚੌਂਕੜਾ ਨਵਾਂ ਦਿਖਾਓ,
ਚੌਕੜਾ। ਲਓ ਜੀ, ਚੌਕੜਾ ਟਾਇਰਾਂ ਦਾ ਨਵਾਂ ਵਾ, ਕਰ ਲਓ ਤਸੱਲੀ। ਰੰਗ ਪੇਂਟ ਦਾ ਓਰੀਜਨਲ ਆ, ਹਿੱਸਾ ਉਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਤਾਂ ਨਹੀਂ ਹੈ ਬਾਈ?
ਸਾਰਾ ਰੀਨਲ ਆ ਟਰੈਕਟਰ। ਮੈਂ ਨਾ ਬਾਈ ਥੱਲੇ ਵਿਖਾ ਦੇ, ਕਿਤੇ ਬੂੰਦ ਵੀ ਸਿੱਟੀ ਹੋਵੇ ਨਹੀਂ ਯਾਰ, ਸਵੇਰ ਦਾ ਖੜਾ ਟਰੈਕਟਰ।
ਆ ਮਰਵਾ ਦੇ। ਨਹੀਂ ਠੀਕ ਆ। ਲਓ ਜੀ, ਸਵੇਰ ਦਾ ਖੜਾ ਟਰੈਕਟਰ, ਕੋਈ ਬੂੰਦ ਨਹੀਂ ਸੱਟੀ, ਲੀਕੇਜ ਵਾਲਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਹੈ।
ਹਾਂ,
ਤੇ ਮਾਡਲ ਕਿਹੜਾ ਦੱਸਿਆ ਸੀ ਗੋਪੀ ਬਾਈ ਇਹ?
ਇਹ ਬਾਨਵੇਂ ਵੀਰੇ।
ਬਾਨਵੇਂ ਮਾਡਲ ਆ।
ਹਾਂ
ਤੇ ਬੋਡੀ ਰੰਗ ਪੇਂਟ ਦਾ ਓਰੀਜਨਲ ਆ, ਕੋਈ ਕਲਮ ਕੁਲਮ ਤਾਂ ਨਹੀਂ ਹੋਰ ਟਚਿੰਗ ਟੁਚਿੰਗ?
ਹਾਂਜੀ, ਜਮਾਂ ਹੀ ਨਹੀਂ, ਮੈਂ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ
ਠੀਕ ਹੈ, ਠੀਕ ਆ। ਪੈਰ ਦਾਣਾ ਤੇ ਮਰਾ ਦੇ ਨਿਗਾ ਮਿੱਤਰਾ, ਸਾਫ ਪਏ ਨੇ ਪੂਰੇ। ਇੰਜਣ ਉਂਜਣ ਕਿਵੇਂ ਆ ਬਾਈ?
ਬਾਈ, ਰੁਪਈਏ ਚੋਂ ਰੁਪਈਆ।
ਰੁਪਈਏ ਚੋਂ ਰੁਪਈਆ।
ਹਾਂ,
ਠੀਕ ਆ, ਠੀਕ ਆ। ਤੇ ਸਮਾਨ ਕੀ ਕੀ ਇਹਦੇ ਨਾਲ?
ਸਾਰਾ ਕੁਝ ਨਾਲ ਆ ਵੀਰੇ, ਆ ਵੀ ਲੱਗਾ ਜਮਾਂ ਨਾਲ
ਡੰਡਾ, ਫੱਟੀ, ਛਤਰੀ ਨਾਲ ਦਾ ਤੇ ਨਾਲ ਹੀ ਮਿਲੂ।
ਨਾਲ ਹੀ, ਕੁਛ ਨਹੀਂ ਲਾਉਂਦੇ।
ਲਓ ਜੀ, ਕਰ ਲਓ, ਇਹ ਤੋਂ ਬਾਅਦ ਤਸੱਲੀ ਨਹੀਂ ਮਿਲ ਸਕਦੀ। ਪੰਜਾਹ ਨੰਬਰ ਆ ਬਾਈ ਇਹ।
ਪੰਜਾਬ ਨੰਬਰ ਆ ਜੀ।
ਤੇ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਇੱਕ ਪੈਂਟ ਕਰਦੇ ਵੀਰੇ ਆਪਾਂ।
ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਕਿੰਨੇ ਦਾ ਛੱਡੋਗੇ ਬਾਈ?
ਹਾਂ ਵੀਰੇ, ਖੁੱਲ ਕੇ ਕਰ ਦਾਂਗੇ ਛੋੜ ਯਾਰ, ਕੋਈ ਚੱਕਰ ਨਹੀਂ, ਪੂਰਾ ਕਰਾਂਗੇ।
ਲਓ ਜੀ, ਮਾਣ ਤਾਣ ਬਾਈ ਜੀ ਕਹਿੰਦੇ ਫੁੱਲ ਖੁੱਲ ਕੇ ਕਰਾਂਗੇ। ਇੱਕ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਤੇ ਖਾਲੀ ਨਹੀਂ ਮੋੜਦਾ ਬਾਈ ਕਿਸੇ ਨੂੰ।
ਹਾਂਜੀ,
ਤੇ ਦੂਜਾ ਟਰੈਕਟਰ ਕਿਹੜਾ ਗੋਪੀ ਬਾਈ?
ਸੋਨਾਲੀਕਾ ਵੀਰੇ ਪੰਜਾਹ ਦਾ, ਦੋ ਹਜ਼ਾਰ ਦੋ ਮਾਡਲ ਆ ਵੱਡੇ ਬਾਈ।
ਲਓ ਜੀ, ਸੋਨਾਲੀਕਾ ਪੰਜਾਹ, ਦੋ ਹਜ਼ਾਰ ਦੋ ਮਾਡਲ, ਡੀ ਐਸ ਸੱਤ ਸੌ ਪੰਜਾਹ।
ਹਾਂਜੀ, ਇੱਧਰ ਦੀ ਆ ਕੇ ਵਿਖਾਓ
ਇੱਕ ਮਿੰਟ। ਤੇ ਰੰਗ ਪੇਂਟ ਦਾ ਟਰੈਕਟਰ ਇਹ ਵੀ ਓਰੀਜਨਲ ਵਾਲਾ, ਪੈਰਦਾਨ ਸਾਫ ਪਏ ਨੇ, ਡਬਲ ਕਲੱਚ ਆ ਗੋਪੀ ਬਾਈ ਹਨਾ ਇਹ?
ਬਾਈ, ਇਹ ਆਉਂਦੇ ਹੀ ਡਬਲ ਆ ਵੱਡੇ ਵੀਰ।
ਹਾਂ, ਡਬਲ ਕਲੱਚ ਆ ਤੇ ਛੇ ਝਰੀ ਆ ਜੀ।
ਆ ਸਾਰਾ ਦਿਖਾ ਦੇ ਵੀਰੇ ਅੰਦਰੋਂ,
ਇੱਧਰ ਮਰਵਾ ਬਾਈ ਹੱਡਾਂ ਤੇ ਨਿਗਾਹ ਨਿਗਾਹ ਉੱਥੇ ਮਰਵਾ ਦੇ ਸਾਰੇ। ਆ ਕਰੋ ਚੈੱਕ, ਸੁੱਕੇ ਪਏ ਨੇ ਬਿਲਕੁਲ, ਰੇਡੀਏਟਰ ਸੁੱਕਾ ਪਿਆ।
ਭਾਵੇਂ ਯਾਰ ਬਾਈ ਤੂੜੀ ਵਾਲੀ ਤੇ ਲਈ ਰੱਖੋ ਇਹਨੂੰ, ਵੱਡਿਆਂ 'ਚ ਵੱਡਾ, ਛੋਟਿਆਂ 'ਚ ਛੋਟਾ, ਠੀਕ ਹੈ ਕਿ ਨਹੀਂ?
ਠੀਕ ਆ ਬਾਈ, ਛੋਟਿਆਂ ਚੋਂ ਛੋਟਾ ਹੈ। ਦੋ ਮਾਡਲ ਆ ਬਾਈ ਗੋਪੀ ਇਹ?
ਹਾਂਜੀ, ਇਹ ਦੋ ਹਜ਼ਾਰ ਦੋ ਮਾਡਲ ਆ ਵੱਡੇ ਬਾਈ।
ਦੋ ਹਜ਼ਾਰ ਦੋ ਮਾਡਲ ਆ, ਰੰਗ ਪੇਂਟ ਦਾ ਓਰੀਜਨਲ ਆ ਬਾਈ ਇਹ ਵੀ।
ਸਾਰਾ ਬਾਈ ਦਿਖਾ ਦੇ, ਮੁੜਮਾ ਹਿੱਸਾ ਲੱਗਾ, ਮੁੜਮਾ ਹਿੱਸਾ ਇਹਨੂੰ।
ਹਿੱਸਾ ਉਸਾ ਇੱਧਰ ਮਰਵਾ ਦੇ ਮਿੱਤਰਾ, ਨਿਗਾਹ ਜਾ ਆ ਕਰਵਾਓ ਚੱਕੋ। ਮੁੜਮਾ ਹਿੱਸਾ ਵਾ, ਯਾਨੀ ਕਿ ਸੌਖਾ ਮੁੜ ਜਾਂਦਾ ਇਹ ਚੀਜ਼ ਨਾਲ।
ਹਾਂ, ਨੇੜੋਂ ਮੁੜ ਜਾਂਦਾ ਵੀਰੇ।
ਹਾਂ, ਨੇੜਿਓਂ ਮੁੜ ਜਾਂਦਾ, ਕਟਾਈ ਘੱਟ ਹੁੰਦੀ ਆ ਨਾ।
ਹਾਂਜੀ
ਤੇ ਪੈਰ ਪੂਰ ਦਾ ਇਨਸਾਫ ਪਏ ਨੇ, ਛੇ ਝੇਰੀ ਆ ਜੀ, ਡਬਲ ਕਲੱਚ ਆ, ਦੋ ਹਜ਼ਾਰ ਦੋ ਮਾਡਲ ਆ, ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ।
ਹਾਂਜੀ, ਇਹਦਾ ਵੀਰੇ ਆਪਾਂ ਇੱਕ ਲੱਖ ਤੇ ਪਚਾਸੀ ਹਜ਼ਾਰ ਮੁੱਲ ਕਰਦੇ ਆ।
ਤੇ ਇਹਦੀ ਡਿਮਾਂਡ ਬਾਈ ਇੱਕ ਲੱਖ ਪਚਾਸੀ ਹਜ਼ਾਰ, ਇਹਦੇ ਚੋਂ ਵੀ ਮਾਨ ਤਾਣ ਹੋ ਜਾਊ।
ਹਾਂਜੀ, ਮਾਨਤਾਨ ਕਰ ਦਿਆਂਗੇ ਖੁਸ਼ ਖੁਸ਼।
ਲਓ ਜੀ, ਮਾਨ ਤਾਣ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ, ਅੱਗੇ ਵੀਰੇ ਆਪਣੇ ਕੋਲੇ ਆਸ਼ਰ ਆ ਤਿੰਨ ਸੌ ਤੇਤੀ,
ਤੇ ਅੱਗੇ ਬਾਈ ਕਿਹੜਾ ਗੋਪੀ? ਲਓ ਜੀ, ਆਇਸ਼ਰ ਖੜਾ, ਇਹਨਾਂ ਦੀ ਬਹੁਤ ਡਿਮਾਂਡ ਰਹੀ ਆ ਆਇਸ਼ਰ ਤਿੰਨ ਸੌ ਤੇਤੀ।
ਚੌਂਕੜਾ ਹੀ ਵੇਖੋ ਤੁਸੀਂ, ਨਵਾਂ ਪਿਆ
ਨਹੀਂ ਠੀਕ ਆ। ਟਾਇਰਾਂ ਦਾ ਮਰਵਾ ਦੇ ਮਿੱਤਰਾ, ਟਾਇਰਾਂ ਤੇ ਨਿਗਾ, ਚੌਕੜਾ ਟਾਇਰਾਂ ਦਾ ਨਵਾਂ, ਪੈਰਦਾਨ ਸਾਫ ਪਏ ਨੇ, ਰੰਗ ਪੇਂਟ ਦਾ ਓਰੀਜਨਲ ਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ।
ਦੇਖ।
ਇਹ ਮਾਡਲ ਕਿਹੜਾ ਬਾਈ?
ਇਹ ਵੀਰੇ ਸੱਤ ਆ, ਦੋ ਹਜ਼ਾਰ ਸੱਤ ਮਾਡਲ।
ਦੋ ਹਜ਼ਾਰ ਸੱਤ। ਤੇ ਕਿੰਨਵੇਂ ਨਾਮ ਆ ਗੋਪੀ ਬਾਈ ਇਹ?
ਇਹ ਮੇਰੇ ਹਿਸਾਬ ਨਾਲ ਵੱਡੇ ਵੀਰ ਪਹਿਲੇ ਹੀ ਨਾ ਹੋਊਗਾ ਯਾਰ ਜੀ।
ਪਹਿਲੇ ਨਾਮ ਆ।
ਹਾਂਜੀ,
ਠੀਕ ਆ, ਠੀਕ ਆ। ਆ ਜਾ ਮਿੱਤਰ, ਇੱਧਰ ਕਰਵਾ ਚੈੱਕ ਮਾੜਾ ਜਿਹਾ। ਇੱਧਰ ਸੌਸਾ ਆ ਮਰਵਾ ਨਿਗਾ। ਸੁਪਰ ਡੀਆਈ ਟਰੈਕਟਰ ਆ ਮਿੱਤਰੋ ਇਹ, ਆਈਸ਼ਰ ਦਾ ਤਿੰਨ ਸੌ ਤੇਤੀ ਦੇ ਵਿੱਚ, ਚੌਕੜਾ ਟਾਇਰਾਂ ਦਾ ਨਵਾਂ ਵਾ।
ਬੈਟਰੀ ਸਾਹਮਣੇ ਇਹਨਾਂ ਦੇ ਰੀਜਨਲ ਉੱਥੇ ਹੀ ਆਈ ਆ ਵੀਰੇ।
ਅੱਛਾ, ਆ ਮਰਵਾ ਦੇ ਨਿਗਾ ਮਿੱਤਰਾ।
ਹਾਂਜੀ,
ਬੈਟਰੀ ਵੀ ਓਰੀਜਨਲ ਆ, ਨਾਲ ਦੀ ਲੱਗੀ ਹੋਈ ਹੈਗੀ। ਤੇ ਇਹਦੇ ਨਾਲ ਸਮਾਨ ਕੀ ਕੀ ਆ ਬਾਈ?
ਇਹ ਬਾਈ ਜਿਹੜਾ ਕੋ ਖੜਾ ਐਸੇ ਹੀ ਆ ਸਾਰਾ ਐਂ।
ਅੱਛਾ, ਆਈਂ ਖੜਾ ਵਾ, ਡੰਡਾ ਫੱਟੀ ਤਾਂ ਹੋਊਗਾ, ਛਤਰੀ ਨਹੀਂ ਹੋਣੀ ਯਾਰ।
ਹਾਂ, ਜਿਹੜਾ ਕੋ ਹੈਗਾ ਮੇਰੇ ਹਿਸਾਬ ਨਾਲ ਇਹਦੇ ਮਗਰ ਵੇਖਦੇ ਯਾਰ, ਫੱਟੀ ਹੋਊਗੀ ਇਹਦੇ ਮਗਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਫੱਟੀ ਹੈਗੀ ਵੀਰੇ ਇਹਦੇ ਮਗਰ। ਉਹਨਾਂ ਨੇ ਤਾਂ ਆਪਾਂ ਨੂੰ ਦਿੱਤੀ ਨਹੀਂ ਸੀ, ਆਪਾਂ ਆਪਦੇ ਕੋਲੋਂ ਪਾਈ ਇਹਦੇ ਮਗਰ।
ਫੱਟੀ ਮਾ। ਠੀਕ ਆ, ਠੀਕ ਆ, ਠੀਕ ਆ,
ਟਰੈਕਟਰ ਵਾਹ ਕੇ ਲੈ ਜੇ, ਤਸੱਲੀ ਕਰਕੇ ਲੈ ਜੇ, ਰੁਪਈਏ ਚ ਰੁਪਈਆ ਬਾਈ ਜੀ ਟਰੈਕਟਰ ਇਹ।
ਠੀਕ ਆ, ਬਸ ਠੀਕ ਆ ਜੀ। ਇਦੋਂ ਬਾਅਦ ਤਸੱਲੀ ਤਾਂ ਕਦੋਂ ਮਿਲ ਨਹੀਂ ਸਕਦੀ। ਤੇ ਇਹਦੀ ਡਿਮਾਂਡ ਬਾਈ?
ਹਾਂਜੀ, ਇਹਦੀ ਵੀਰੇ ਇੱਕ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਕਰਦੇ ਆਪਾਂ।
ਇੱਕ ਲੱਖ ਪਚਾਸੀ ਹਜ਼ਾਰ।
ਜਿਹੜਾ ਬਾਈ ਆ ਗਿਆ ਖੁਸ਼ ਕਰਕੇ ਤੋਰੂ।
ਲਓ ਜੀ, ਇਹਦੇ ਚੋਂ ਵੀ ਬਾਈ ਨੇ ਖੁਸ਼ ਕਰ ਦੇਣਾ।
ਅੱਗੇ ਆ ਗਿਆ ਵੀਰੇ ਬੱਤੀ ਤੀਹ,
ਲਓ ਜੀ, ਬੱਤੀ ਤੀਹ ਖੜਾ ਝੋਟਾ ਨਿਊ ਹੋਲੈਂਡ।
ਜਮਾਂ ਨਵੇਂ ਟਾਇਰ ਆ, ਬਿੱਲ ਅਗਲੇ ਦੇ ਨਾਂ ਤੇ ਕਟਾ ਕੇ ਦਊਂ।
ਆ ਮਾਰੋ ਨਿਗਾ ਜੀ ਟਾਇਰਾਂ ਤੇ, ਹਜੇ ਆ ਗੁੱਡੀਆਂ ਗੱਡੀਆਂ ਤੇ ਬੁਰਜੀ ਉਵੇਂ ਲੱਗੀ ਹੋਈ ਆ, ਨਵੇਂ ਟਾਇਰ ਆ ਬਿਲਕੁਲ।
ਹਾਂ,
ਇੱਧਰ ਮਰਵਾ ਦੇ ਨਿਗਾ ਮਿੱਤਰਾ। ਸਾਫ ਪਿਆ ਰੰਗ ਪੇਂਟ ਦਾ, ਬਾਡੀ ਲਾਈਨ ਦਾ ਟਰੈਕਟਰ ਬਹੁਤ ਸੋਹਣਾ ਪਿਆ। ਐਨ ਐਕਸ ਆ, ਪਾਵਰ ਪਲੱਸ ਆ।
ਆ ਵਿਖਾ ਦੇ ਖੋਲ ਕੇ ਬਾਈ ਯਾਰ।
ਤੇ ਵਿੱਚੋਂ ਕਰਵਾ ਦੇਣੇ ਚੈੱਕ ਤੁਹਾਨੂੰ। ਆ ਕਰੋ ਚੈੱਕ ਜੀ, ਹੈੱਡ ਹੁੱਡ ਸਾਫ ਪਏ ਨੇ, ਰੈਡੀਏਟਰ ਸਾਫ ਪਿਆ, ਸੁੱਕਾ ਪਿਆ, ਬੈਟਰੀ ਨਵੀਂ ਪਈ ਆ ਮਿੱਤਰੋ।
ਆ ਵੇਖੋ ਟਾਈਮ ਵਾਲਾ, ਬੈਟਰੀ ਵੀ ਜਮਾਂ ਨਵੀਂ ਆ ਵੀਰੇ, ਵਿਖਾ ਦੇ।
ਕੁੱਲ ਮਿਲਾ ਕੇ ਟਰੈਕਟਰ ਬਾਈ ਹੋਣਾ ਕੋਲੇ ਸੋਹਣੇ ਹੀ ਹੁੰਦੇ ਇਹਨਾਂ ਕੋਲੇ, ਕੋਈ ਲਾਂਭੇ ਵਾਲਾ ਕੰਮ ਅੱਜ ਤੱਕ ਹੋਇਆ ਨਹੀਂ ਇਹਨਾਂ ਦਾ।
ਜਮਾਂ ਨਵੀਂ ਬੈਟਰੀ ਆ, ਬਿੱਲ ਬੈਟਰੀ ਦਾ ਵੀ ਮਿਲੂ ਵੀਰੇ, ਮਗਰਲੇ ਟਾਇਰਾਂ ਦਾ ਵੀ ਦਵਾਂਗੇ ਬਿੱਲ ਆਪਾਂ।
ਠੀਕ ਹੈ ਜੀ। ਮਗਰਲੇ ਟਾਇਰਾਂ ਦਾ ਤੇ ਮੂਹਰਲਿਆਂ ਦੀ ਕੀ ਕੰਡੀਸ਼ਨ ਆ ਬਾਈ?
ਮੂਰਲੇ ਟਾਇਰ ਵੀਰੇ ਵੇਖ ਲਾ, ਜਮਾਂ ਨਵੇਂ ਹੀ ਇਹ ਵੀ ਆ, ਜਮਾਂ ਨਵੇਂ ਟਾਇਰ ਆ, ਵੇਖ ਲਾ ਕਿੰਨੀ ਗੁੱਡੀ ਆ, ਵੇਖੋ ਲੈ,
ਹਾਂ, ਨੱਬੇ ਪਚਾਨਵੇਂ ਪਰਸੈਂਟ ਪਏ ਆ ਵੀ। ਹਾਂ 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 ਹਾਂ, ਬਿਲਕੁਲ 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 ਪਈ ਆ, ਬਿਲਕੁਲ ਬਿਲਕੁਲ।
ਠੀਕ ਹੈ ਕਿ ਨਹੀਂ?
ਨਿਊ ਹੋਲੈਂਡ ਬੱਤੀ ਦੀ ਇਹਨਾਂ ਦੀ ਡਿਮਾਂਡ ਵੈਸੇ ਹੀ ਬਹੁਤ ਆ ਟਰੈਕਟਰਾਂ ਦੀ, ਰੰਗ ਪੇਂਟ ਦਾ।
ਬਹੁਤ ਜ਼ਿਆਦੇ ਆ ਬਾਈ, ਬਹੁਤ ਵਧੀਆ ਟਰੈਕਟਰ ਆ, ਚਲਾਈ ਦੇ ਵਿੱਚ ਬਹੁਤ ਵਧੀਆ ਸਾਫ ਟਰੈਕਟਰ ਆ, ਇੰਜਨ ਬਹੁਤ ਵਧੀਆ।
ਹਾਂ, ਨਹੀਂ ਨਹੀਂ, ਝੋਟੇ ਆ ਬਾਈ ਟਰੈਕਟਰ।
ਹਾਂ
ਹਾਂ, ਦੋ ਹਜ਼ਾਰ ਛੇ ਮਾਡਲ ਆ ਮਿੱਤਰੋ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਇਹਦਾ ਰੇਟ ਆ ਤੇ ਡਿਮਾਂਡ ਤੋਂ ਸੌਰੀ ਤੁਹਾਨੂੰ ਜਿਹੜਾ ਡਿਸਕਾਊਂਟ ਆ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ, ਰੇਟ ਆ। ਹਾਂਜੀ, ਦਿਖਾ ਦੇ ਵੀਰੇ ਇਧਰੋਂ ਸਾਰਾ ਟਰੈਕਟਰ ਦਿਖਾ ਦੋ।
ਇੱਧਰ ਮਰਵਾ ਮਿੱਤਰਾ ਨਿਗਾਹ ਮਾੜੀ, ਆਹ ਦੇਖ ਇੱਧਰ, ਐਨ ਚਮਕਾਇਆ ਪਿਆ, ਲਿਸ਼ਕਾ ਮਾਰਦਾ ਟਰੈਕਟਰ ਆ।
ਸਾਈਡ ਗੇਅਰ ਆ।
ਟਾਇਰ ਪੂਰਦਾਨ ਕਰ ਲਾ ਚੈੱਕ, ਨਵੇਂ ਨੇ ਟਾਇਰ ਮਗਰਲੇ ਤੇ ਮੂਹਰਲੇ ਵੀ ਨਵਿਆਂ ਵਰਗੇ ਹੀ ਆ। ਤੇ ਇਹਦੀ ਡਿਮਾਂਡ ਬਾਈ ਗੋਪੀ?
ਇੱਕ ਲੱਖ ਪਚਾਨਵੇਂ ਹਜ਼ਾਰ ਬਾਈ ਜੀ।
ਇੱਕ ਪਚਾਨਵੇਂ, ਇਹਦੇ ਚੋਂ ਵੀ ਡਿਸਕਾਊਂਟ ਹੋ ਜਾਊਗਾ ਹਨਾ?
ਹਾਂਜੀ, ਮੈਂ ਨਾ ਯਾਰ ਖੁਸ਼ ਕਰਕੇ ਤੋਰਾਂਗੇ ਜਿਹੜਾ ਬੰਦਾ ਵੀਡੀਓ ਵੇਖ ਕੇ ਆਊ।
ਨਹੀਂ, ਬਿਲਕੁਲ ਬਿਲਕੁਲ। ਅੱਗੇ ਵੀ ਹੈਗਾ ਬਾਈ।
ਜੇ ਆਪਾਂ ਕਿਸੇ ਨੂੰ ਖੁਸ਼ ਹੋ ਕੇ ਸੌਦਾ ਦਵਾਂਗੇ, ਠੀਕ ਆ, ਮਹਾਰਾਜ ਫੇਰ ਹੀ ਅਗਲੇ ਦੇ ਘਰੇ ਤਰੱਕੀ।
ਹਾਂ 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 ਹਾਂ, ਬਿਲਕੁਲ
ਜੇ ਆਪਾਂ ਯਾਰ ਤਿਉੜੀਆਂ ਪਾ ਕੇ ਦੋ ਸੌਦਾ ਦਵਾਂਗੇ ਫਿਰ ਬਾਈ ਯਾਰ ਕਿਰਪਾ ਮਾਲਕ ਦੀ, ਬਹੁਤ ਵਧੀਆ ਕਿਰਪਾ ਬਾਬੇ ਦਾਮੂ ਸ਼ਾਹ ਦੀ ਵੱਡੇ ਬਾਈ।
ਬਿਲਕੁਲ ਬਿਲਕੁਲ। ਨਹੀਂ ਬਾਈ, ਤੁਹਾਡਾ ਕੰਮ ਵੀ ਵੈਸੇ ਵੀ ਤੁਹਾਡਾ ਲਾਂਭੇ ਵਾਲਾ ਕੋਈ ਕੰਮ ਨਹੀਂ ਹੈ, ਕਾਗਜ਼ ਪੱਤਰ ਦੀ ਗਾਰੰਟੀ ਹੁੰਦੀ ਆਪਣੀ। ਹਾਂ, ਵਧੀਆ ਵਧੀਆ।
ਅੱਗੇ ਵੀਰੇ ਆਪਣੇ ਕੋਲੇ ਛੱਤੀ ਦਸ ਆ ਟਰੈਕਟਰ, ਮਗਰਲੇ ਟਾਇਰ ਦਿਖਾ ਦਿਓ, ਮੂਹਰਲੇ ਜਮਾਂ ਨਵੇਂ ਟਾਇਰ ਪਏ ਆ ਇਹਦੇ,
ਲਓ ਜੀ, ਫੋਰਡ ਛੱਤੀ ਦਸ ਖੜਾ ਆ, ਕਰਵਾ ਨਿਗਾ ਬਾਈ। ਮਗਰਲਿਆਂ ਦੀ ਮਾਰ ਲਓ ਨਿਗਾ ਤੇ ਮੂਹਰਲੇ ਬਿਲਕੁਲ ਨਵੇਂ ਨੇ।
ਸਾਰਾ ਟਰੈਕਟਰ ਰੀਨਲ ਹੀ ਪਿਆ ਵੇਖ ਲਓ।
ਡੌਨ ਕਲੱਬ ਟਰੈਕਟਰ ਓਰੀਜਨਲ ਪਿਆ ਜੀ, ਰੰਗ ਪੇਂਟ ਦਾ ਓਰੀਜਨਲ, ਬਾਡੀ ਲਾਈਨ ਦਾ ਸਾਫ ਪਿਆ। ਪੰਜਾਬ ਨੰਬਰ ਆ ਬਾਈ ਇਹ, ਇਕਾਨਵੇਂ ਮਾਡਲ ਆ ਮਿੱਤਰੋ ਟਰੈਕਟਰ।
ਹਾਂਜੀ, ਪਿਆ
ਤੇ ਇਧਰੋਂ ਆ ਜਾਓ ਮਿੱਤਰ, ਆਹ ਹਿੱਸਾ ਉਸਾ ਦਿਖਾ ਦੇ, ਐਨ ਪੂਰਾ ਸੁੱਕਾ ਪਿਆ, ਪੰਪ ਪੰਪ ਤੇ ਮਰਵਾ ਦੇ ਨਿਗਾ।
ਹਾਂ,
ਆ ਕਰੋ ਚੈੱਕ ਜੀ, ਬਹੁਤ ਸੋਹਣੀ ਕੰਡੀਸ਼ਨ ਆ, ਕੁੱਲ ਮਿਲਾ ਕੇ ਛਤਰੀ ਲੱਗੀ ਹੋਈ ਹੈ, ਡੱਡਾ ਫੱਟੀ ਛਤਰੀ ਇਹਦੇ ਨਾਲ ਵੀ ਆ।
ਜਮਾ ਨਵਾਂ ਲੀੜਾ ਛਤਰੀ ਦਾ ਵੀ,
ਰੈਮ ਰੂਮ ਸਾਫ ਪਏ ਨੇ, ਚੌਕੜਾ ਚਾਰੇ ਨੈਮ ਵਧੀਆ ਵਧੀਆ ਪਏ ਨੇ ਪੂਰੀ ਕੰਡੀਸ਼ਨ ਦੇ ਵਿੱਚ।
ਚਾਰੇ ਹੀ ਰਿਮ ਵਧੀਆ ਪਏ ਵੀਰੇ। ਹਾਂ,
ਤੇ ਇਕਾਨਵੇਂ ਮਾਡਲ ਆ ਮਿੱਤਰੋ, ਇਕਾਨਵੇਂ ਨਾਮ ਆ ਬਾਈ ਇਹ।
ਇਹ ਯਾਰ ਵੇਖਣਾ ਪੈਣਾ ਵੀਰੇ ਨਾ ਯਾਰ, ਠੀਕ ਹੈ ਨਾ?
ਠੀਕ ਆ, ਠੀਕ ਆ,
ਉਹ ਮੈਂ ਥੋੜਾ ਘੱਟ ਪੜਿਆ, ਦੂਜਾ ਬਜਲੇ ਪੜਿਆ ਹਨਾ।
ਠੀਕ। ਨਹੀਂ ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ। ਤੇ ਇਹਦੀ ਡਿਮਾਂਡ ਬਾਈ?
ਇਹਦੀ ਵੀਰੇ ਆਪਾਂ ਇਕਾਨਵੇਂ ਮਾਡਲ ਇੱਕ ਲੱਖ ਪੈਂਤੀ ਹਜ਼ਾਰ ਕਰਦੇ ਆ।
ਇੱਕ ਲੱਖ ਪੈਂਤੀ ਹਜ਼ਾਰ ਕਰ ਦਿਓ ਤੇ ਡਿਸਕਾਊਂਟ ਉਹੀ ਗੱਲ ਇਹਦੇ ਚੋਂ ਵੀ ਹੋ ਜਾਣਾ ਹਨਾ।
ਹਾਂਜੀ, ਕਰ ਦਾਂਗੇ ਯਾਰ।
ਲਓ ਜੀ, ਇਹ ਪੰਜ ਛੇ ਨਗ ਨੇ ਬਾਈ ਕੋਲੇ। ਬਾਈ ਦਾ ਨਾਮ ਗੋਪੀ ਆ, ਪਿੰਡ ਲੋਹਾਰਾ ਬਾਬੇ ਦਾਮੂ ਸ਼ਹਿਲਾ, ਜ਼ਿਲ੍ਹਾ ਮੋਗਾ।
ਲੋਹਾਰਾ। ਹਾਂਜੀ
ਮੋਗਾ ਤੋਂ ਅੰਮ੍ਰਿਤਸਰ ਰੋਡ ਤੇ ਬਾਈ ਹੁਣਾਂ ਦਾ ਪਿੰਡ ਆ ਹਨਾ ਬਾਈ।
ਹਾਂਜੀ ਵੀਰੇ।
ਤੇ ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਓ ਜੀ। ਗੋਪੀ, ਬੋਲਿਓ ਬਾਈ ਨੰਬਰ।
ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ,
ਹਾਂਜੀ। ਅਠਾਨਵੇਂ ਪੰਜ ਅਠਵੰਜਾ ਉਨੱਤੀ ਅੱਠ ਛਿਆਸੀ, ਇਹ ਬਾਈ ਦਾ ਮੋਬਾਈਲ ਨੰਬਰ ਆਪਾਂ ਥੰਬਨੇਲ ਵਿੱਚ ਵੀ ਪਾ ਦਾਂਗੇ।
ਉਨੱਤੀ ਅੱਠ ਛਿਆਸੀ।
ਬਾਈ ਕੋਲੇ ਟਰੈਕਟਰ ਹੋਰ ਵੀ ਹੁੰਦੇ ਆ।
ਹਾਂਜੀ, ਜੇ ਜੇ ਕਿ ਬਾਈ ਨੇ ਕਿਸੇ ਨੇ ਵੀ ਕੋਈ ਵਿੱਚ ਕਟਾਉਣਾ ਟਰੈਕਟਰ, ਆਪਾਂ ਕੱਟ ਲਾਂਗੇ, ਠੀਕ ਹੈ ਨਾ?
ਲਓ ਜੀ, ਜੇ ਕਿਸੇ ਨੇ ਵਿੱਚ ਕਟਾਉਣਾ ਟਰੈਕਟਰ ਬਾਈ, ਜਾਣੀ ਕਿ ਅਦਲਾ ਬਦਲੀ ਵੀ ਕਰ ਲੈਣਗੇ ਹਨਾ, ਵਾਜਬ ਜਿਹੇ ਰੇਟ ਦਾ ਹੋਵੇ ਟਰੈਕਟਰ।
ਹਾਂ ਹਾਂਜੀ, ਮਾਲ ਮੁੱਲੀ ਜਿਹੜਾ ਵੀ ਉਹਨਾਂ ਦਾ ਹੋਊਗਾ ਟਰੈਕਟਰ ਦਾ ਰੇਟ ਲਾਵਾਂਗੇ, ਭਾਵੇਂ ਅਗਲਾ ਆਪਦਾ ਪਾਸਿਓਂ ਰੇਟ ਲਵਾ ਲਵੇ ਹਨਾ, ਲਿਆ ਸਕਦਾ।
ਹਾਂ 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 ਆਹੋ, ਜਾਣੀ ਕਿ ਵਿੱਚ ਕਟਾ ਕੇ ਲੈ ਕੇ ਜਾਣਾ ਤਾਂ ਵੀ ਲਿਜਾ ਸਕਦਾ ਬੰਦੇ ਨੇ ਹਨਾ।
ਹਾਂਜੀ,
ਤੇ ਬਾਈ ਨਾਲ ਕੰਟੈਕਟ ਕਰਿਓ ਜੀ। ਬਾਈ ਹੁਣਾਂ ਕੋਲੇ ਬਹੁਤ ਟਰੈਕਟਰ ਹੁੰਦੇ ਨੇ, ਘਰੇ ਵੀ ਖੜੇ ਹੁੰਦੇ ਨੇ, ਇੱਥੇ ਨਾਰਮਲੀ ਖੜੇ ਹੁੰਦੇ ਆ ਆਮ ਦਿਨਾਂ ਦੇ ਵਿੱਚ ਵੀ, ਹੁਣ ਤਾਂ ਚਲੋ ਮੰਡੀ 'ਚ ਲਿਆਏ ਹੋਏ ਨੇ।
ਦਸ ਤੋਂ ਪੰਦਰਾਂ ਟਰੈਕਟਰ ਹੁੰਦੇ ਆਪਣੇ ਕੋਲੇ। ਹਾਂਜੀ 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 ਜਦੋਂ ਮਰਜ਼ੀ ਘਰੇ ਆਉਣ ਆਪਣੇ, ਜਦੋਂ ਮਰਜ਼ੀ ਟਰੈਕਟਰ ਦੇਖ ਕੇ ਜਾਣ।
ਤੇ ਕੰਟੈਕਟ ਕਰਿਓ ਜੀ ਬਾਈ ਨਾਲ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸ਼ੁਕਰੀਆ ਜੀ।